ਲੀਡਰ ਵੀ ਨੇ ਔਰ ਇੱਕ ਬਹੁਤ ਵਧੀਆ ਅ, ਵਪਾਰ 'ਚ ਵੀ ਇਹਨਾਂ ਦਾ, ਸ਼ਹਿਰ 'ਚ ਨਹੀਂ ਪੂਰੇ ਪੰਜਾਬ 'ਚ ਬੜਾ ਅੱਛਾ ਵਪਾਰ ਕਰਦੇ ਨੇ ਔਰ ਇਹਨਾਂ ਦਾ ਨਾਮ ਵੀ ਹੈ। ਅੱਜ ਤੱਕ ਜਿੰਨੀ ਦੇਰ ਹੀ ਹੋ ਗਈ ਹੈ ਮੈਨੂੰ ਦੇਖ ਰਿਹਾ ਮੈਂ ਬੱਸੀ ਜੀ ਨੂੰ, ਔਰ ਖਾਸ ਕਰਕੇ ਇਹਨਾਂ ਦੇ ਬੇਟੇ ਨੂੰ, ਉਹਨੇ ਕਦੀ ਵੀ ਕਿਸੇ ਨਾਲ ਲੜਾਈ ਝਗੜਾ ਇਸ ਪਰਿਵਾਰ ਨੇ ਕਦੀ ਨਹੀਂ ਕੀਤਾ। ਸੋ ਬੱਸੀ ਜੀ ਨੇ ਆਪ ਹੀ ਦੱਸ ਦਿੱਤਾ ਹੈ ਕਿ ਇਹ ਪੋਲੀਟੀਕਲ ਤੌਰ ਤੇ ਇਹਨਾਂ ਤੇ ਇਹਨਾਂ ਨੂੰ ਬਦਨਾਮ ਕਰਨ ਲਈ ਇਹਨਾਂ ਦੇ ਪਰਿਵਾਰ ਨੂੰ ਇਹਨਾਂ ਦੇ ਅ, ਜਿਹੜਾ ਦਾਗ ਲਾਇਆ ਜਾ ਰਿਹਾ ਕਿ ਇਹ ਬਦਮਾਸ਼ੀ ਕਰ ਰਹੇ ਨੇ, ਉਹ ਇਹਨਾਂ ਦੇ ਬਦਨਾਮ ਦਾਗ ਲਾਇਆ ਜਾ ਰਿਹਾ। ਸੋ ਅੱਜ ਅਸੀਂ ਕਾਫੀ ਕੌਂਸਲਰ ਸਾਹਿਬਾਨ ਔਰ ਕਾਂਗਰਸ ਪਾਰਟੀ ਦਿਨੇਸ਼ ਬੱਸੀ ਜੀ ਦੇ ਨਾਲ ਹੈ, ਉਸ ਬੇਟੇ ਦੇ ਆਪਣੇ ਬੱਚੇ ਦੇ ਨਾਲ। ਅਸੀਂ ਜੇ ਅੱਜ ਬੱਸੀ ਜੀ ਨੇ ਗੱਲ ਕੀਤੀ ਹੈ, ਕਮਿਸ਼ਨਰ ਸਾਹਿਬ ਨੂੰ ਅਸੀਂ ਲੈਟਰ ਦੇਣ ਜਾ ਰਹੇ ਹਾਂ ਇਨਕੁਆਇਰੀ ਵਾਸਤੇ। ਜੇ ਦੋ ਤਿੰਨ ਦਿਨ ਚ ਇਨਕੁਆਇਰੀ ਦੇ ਸਾਡੇ ਉਸ ਬੇਟੇ ਦਾ ਨਾਮ ਵਿੱਚੋਂ ਨਹੀਂ ਕੱਢਿਆ, ਕਿਉਂਕਿ ਉਹ ਮੌਕੇ ਤੇ ਮੌਜੂਦ ਨਹੀਂ ਸੀ। ਜੇ ਉਹ ਮੌਜੂਦ ਹੋਵੇ, ਜੇ ਉਹਦੀ ਸੀਸੀਟੀਵੀ ਫੁਟੇਜ 'ਚ ਉਹਦੀ ਵੀਡੀਓ ਨਿਕਲ ਆਵੇ, ਉਹਦੀ ਲੋਕੇਸ਼ਨ ਨਿਕਲ ਆਵੇ, ਤੇ ਅਸੀਂ ਉਹਦੀ ਕਦੀ ਸਿਫਾਰਿਸ਼ ਨਹੀਂ ਕਰਾਂਗੇ, ਨਾ ਬੱਸੀ ਜੀ ਆਪਣੀ ਬੇਟੇ ਦੀ ਸਿਫਾਰਿਸ਼ ਕਰਾਂਗੇ। ਪਰ ਧੱਕਾ ਆਪਾਂ ਕਿਸੇ ਨਾਲ ਵੀ ਨਹੀਂ ਹੁੰਦੇ ਨੇ। ਇਹ ਨਹੀਂ ਕਿ ਉਹ ਬੱਸੀ ਜੀ ਦਾ ਬੇਟਾ ਹੈ ਤਾਂ ਅਸੀਂ ਉਹਦੇ ਨਾਲ ਹੈ, ਜਿਹਦੇ ਨਾਲ ਵੀ ਗਲਤ ਹੋਏਗਾ ਅਸੀਂ ਉਹਦੇ ਨਾਲ ਗਲਤ ਅ, ਖਲੋਵਾਂਗੇ, ਧੱਕਾ ਕਿਸੇ ਨਾਲ ਨਹੀਂ ਹੋਣ ਦਿਆਂਗੇ। ਅੱਜ ਇਸ ਪੰਜਾਬ ਦਾ ਮਾਹੌਲ ਵੈਸੇ ਵੀ ਬੜਾ ਸੈਂਸਿਟਿਵ ਹੈ, ਥਾਂ ਥਾਂ ਤੇ ਗੋਲੀਆਂ ਚੱਲ ਰਹੀ ਹੈ, ਥਾਂ ਥਾਂ ਤੇ ਰੋਜ਼ ਮਰਡਰ ਹੋ ਰਹੇ ਨੇ। ਮੈਂ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੇ ਰੋਜ਼ ਅਸੀਂ ਗੱਲ ਕਰਦੇ ਹਾਂ, ਇਹਨਾਂ ਕੋਲ ਕੰਟਰੋਲ ਹੋ ਨਹੀਂ ਰਿਹਾ ਔਰ ਨਜਾਇਜ਼ ਬੱਚਿਆਂ ਨੂੰ ਇਸ ਬੰਨੇ ਧੱਕਦੇ ਪਏ ਨੇ, ਨਜਾਇਜ਼ ਪਰਚੇ ਕਰਦੇ ਨੇ, ਉਹ ਗਲਤ ਗੱਲ ਹੈ। ਸੋ ਪੁਲਿਸ ਪ੍ਰਸ਼ਾਸਨ ਨੂੰ ਮੈਂ ਮੀਡੀਆ ਰਾਹੀਂ ਰਿਕੁਐਸਟ ਕਰਨਾ ਚਾਹੁੰਦਾ ਹਾਂ ਕਿ ਸੱਚ ਦਾ ਸੱਚ, ਪਾਣੀ ਦਾ ਪਾਣੀ ਕੀਤਾ ਜਾਵੇ, ਕਲੀਅਰ ਕੱਟ ਕੀਤਾ ਜਾਵੇ। ਜਿਹੜੇ ਦੋਸ਼ੀ ਨੇ ਉਹਨਾਂ ਦਾ ਪਰਚਾ ਕੀਤਾ ਜਾਏ, ਜਿਹੜੇ ਉੱਥੇ ਮੌਕੇ ਤੇ ਮੌਜੂਦ ਨਹੀਂ ਹਨ ਉਹਨਾਂ ਤੇ ਪਰਚਾ ਨਾ ਕੀਤਾ ਜਾਵੇ, ਉਹਨਾਂ ਨੂੰ ਇਨਕੁਆਇਰੀ ਕਰਕੇ ਬਾਹਰ ਕੱਢਿਆ ਜਾਵੇ। ਜੇ ਨਹੀਂ ਕਰਨਗੇ ਫਿਰ ਮਜਬੂਰਨ ਸਾਨੂੰ ਧਰਨਾ ਵੀ ਲਾਉਣਾ ਪਏਗਾ, ਪੁਲਿਸ ਦਫ਼ਤਰ, ਕਮਿਸ਼ਨਰ ਦੇ ਦਫ਼ਤਰ ਵੀ ਬਹਿਣਾ ਪਏਗਾ, ਜੇ ਲੋੜ ਪਏਗੀ ਅਸੀਂ ਸੜਕਾਂ ਤੇ ਵੀ ਬੈਠਾਂਗੇ। ਆਪਣੇ ਕਿਸੇ ਵੀ ਸ਼ਹਿਰ ਵਾਸੀ ਨਾਲ ਅਸੀਂ ਧੱਕਾ ਨਹੀਂ ਹੋਣ ਦਿਆਂਗੇ, ਇਹ ਮੈਂ ਤੁਹਾਨੂੰ ਕਲੀਅਰ ਕਰਨਾ।
ਜੀ, ਸਾਰੇ ਪਾਸੇ ਫੇਸ ਰੱਖੋ।
ਕਰੀਏ ਸਰ।
ਚਲੋ ਜੀ, ਹਾਂਜੀ ਹਾਂਜੀ ਸਰ, ਕੀ ਕਹਿ ਕੀ ਕਹਿਣਾ ਚਾਹੁੰਦੇ ਹੋ?
ਜੀ ਸਰ, ਜੀ ਸਰ।
ਪਹਿਲਾਂ ਤਾਂ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਅੱਜ ਤੁਸੀਂ ਸਾਰੇ ਇਕੱਠੇ ਹੋ ਕੇ ਮੇਰੀ ਗੱਲ ਸੁਣਨ ਵਾਸਤੇ ਇੱਥੇ ਸਾਰੇ ਆਏ ਹੋ। ਜਿਹੜਾ ਇਸ਼ੂ ਹੈ, ਕੱਲ ਇੱਕ ਪ੍ਰੈਸ ਕਾਨਫਰੰਸ ਹੋਈ ਹੈ ਕਿ ਜਿਹੜੀ ਕੱਲ ਦੋ ਦਿਨ ਪਹਿਲਾਂ ਲੋਹਾਰਕਾ ਰੋਡ 'ਚ ਗੋਲੀ ਚੱਲੀ ਸੀ, ਉਹਦੇ ਵਿੱਚ ਮੇਰੇ ਬੇਟੇ ਦਾ ਨਜਾਇਜ਼ ਨਾਮ ਦਿੱਤਾ ਗਿਆ ਔਰ ਇੱਕ ਹੋਰ ਬੱਚੇ ਦਾ, ਦੋ ਇਨੋਸੈਂਟ ਬੱਚਿਆਂ ਦੇ ਨਜਾ- ਨਜਾਇਜ਼ ਨਾਮ ਦਿੱਤੇ ਗਏ, ਜਿਨ੍ਹਾਂ ਦਾ ਉੱਥੇ ਕੋਈ ਰੋਲ ਨਹੀਂ, ਕੋਈ ਲੈਣਾ ਦੇਣਾ ਨਹੀਂ। ਨਾ ਤਾਂ ਮੇਰਾ ਬੇਟਾ ਉਸ ਮੌਕੇ ਤੇ, ਦੋਨੋਂ ਸੀਸੀ ਫੁਟੇਜ ਤੁਸੀਂ ਦੇਖ ਸਕਦੇ ਹੋ, ਨਾ ਤੇ ਸਕੂਲ ਚੋਂ ਵੀ ਕਢਾ ਲਓ ਤੇ ਉਸ ਇਨਸੀਡੈਂਟ ਤੇ ਕਢਾ ਲਓ, ਉਹਦੇ ਵਿੱਚ ਨਾ ਮੇਰਾ ਬੇਟਾ ਮੌਜੂਦ ਸੀ, ਨਾ ਮੇਰੇ ਬੇਟੇ ਦਾ ਕੋਈ ਲੈਣ ਦੇਣਾ ਹੈ। ਕਹਿ ਰਹੇ ਕਿ ਬਸ ਵੰਸ਼ ਨੇ ਉੱਥੇ ਬੱਚਿਆਂ ਨੂੰ ਭੇਜਿਆ। ਵੰਸ਼ ਉੱਥੋਂ ਬਹੁਤ ਦੂਰ ਸੀ ਔਰ ਸਭ ਤੋਂ ਵੱਡੀ ਗੱਲ ਕਿ ਦੋ ਇਨੋਸੈਂਟ ਬੱਚੇ, ਇੱਕ ਵੰਸ਼, ਤੁਸੀਂ ਸਾਰੇ ਮੇਰੇ ਬੇਟੇ ਨੂੰ ਵੀ ਜਾਣਦੇ ਹੋ, ਮੈਨੂੰ ਵੀ ਜਾਣਦੇ ਹੋ, ਅਸੀਂ ਇੱਕ ਵਪਾਰੀ ਪਰਿਵਾਰ ਚੋਂ ਆ। ਸਾਡਾ ਅਸੀਂ ਲੜਾਈ ਝ\ਗ\ੜੇ ਵੱਲ ਕਦੀ ਧਿਆਨ ਨਹੀਂ ਦਿੱਤਾ, ਨਾ ਤੇ ਅਸੀਂ ਕਦੀ ਕਿਸੇ ਨੂੰ ਗੋਲੀਆਂ ਮਾਰਦੇ ਹਾਂ, ਨਾ ਅਸੀਂ ਕਿਸੇ ਨਾਲ ਚਪੇੜਾਂ। ਅੱਜ ਤੱਕ ਤੁਸੀਂ ਇੰਨੇ ਸਾਲ ਹੋ ਗਏ ਸਾਨੂੰ ਆਪਸ 'ਚ ਮਿਲਦੇ ਗਿਲਦੇ, ਕਦੀ ਕਿਸੇ ਨੇ ਸੁਣਿਆ ਹੋਵੇ ਕਿ ਦਿਨੇਸ਼ ਬੱਸੀ ਨੇ ਕਿਸੇ ਨੂੰ ਚਪੇੜਾਂ ਮਾਰੀਆਂ ਜਾਂ ਕਿਸੇ ਨੂੰ ਗਾਲਾਂ ਕੱਢੀਆਂ ਜਾਂ ਦਿਨੇਸ਼ ਬੱਸੀ ਦੇ ਪਰਿਵਾਰ 'ਚੋਂ ਕਿਸੇ ਨੇ ਉੱਨੀ ਇੱਕੀ ਕੀਤੀ ਹੈ? ਮੇਰੇ ਬੱਚੇ ਦਾ ਨਜਾਇਜ਼ ਨਾਮ ਲਿੱਤਾ ਜਾ ਰਿਹਾ ਔਰ ਇੱਕ ਦੂਜਾ ਮੁੰਡਾ ਕੁਨਾਲ ਹੈ, ਉਹ ਆਪਣੀ ਜਾਨ ਬਚਾ ਕੇ ਉੱਥੋਂ ਭੱਜ ਰਿਹਾ। ਪਹਿਲਾਂ ਉਹਦੇ ਨਾਲ ਇਹਨਾਂ ਦੂਜੇ ਗਰੁੱਪ ਦੇ ਨਾਲ ਉਹ ਸਾਰੇ ਇਕੱਠੇ ਖੜੇ ਆ। ਜਦੋਂ ਉੱਥੇ ਗੋਲੀਆਂ ਚੱਲੀਆਂ, ਉਸ ਬੱਚੇ ਦਾ ਵੀ ਬੱਚੇ ਉਹ ਆਪਣਾ ਬੱਚਾ ਜਾਨ ਬਚਾ ਕੇ ਭੱਜ ਰਿਹਾ ਔਰ ਉਸ ਬੱਚੇ ਤੇ ਵੀ ਇਹਨਾਂ ਨੇ ਪਰਚਾ ਪਾਤਾ ਕਿ ਕੁਨਾਲ ਨੇ ਲਲਕਾਰਾ ਮਾਰਿਆ। ਜੇ ਉਹਨੇ ਲਲਕਾਰਾ ਮਾਰਿਆ ਹੁੰਦਾ ਤੇ ਉਹ ਬੱਚਾ ਉੱਥੋਂ ਭੱਜਦਾ ਕਿਉਂ? ਮੇਰਾ ਬੇਟਾ ਨਾ ਤੇ ਉੱਥੇ ਸੀ, ਸਿਰਫ ਮੇਰੇ ਰਾਜਨੀਤੀ ਵਿਰੋਧੀ ਜਿਹੜੇ ਆ ਜਾਣ ਬੁੱਝ ਕੇ ਇਹਨੂੰ ਸਿਆਸੀ ਰੰਗ ਦੇਣ ਵਾਸਤੇ ਮੈਨੂੰ ਤੇ ਮੇਰੇ ਬੱਚੇ ਨੂੰ ਬਦਨਾਮ ਕੀਤਾ ਜਾ ਰਿਹਾ। ਔਰ ਇਹ ਜਿਹੜੇ ਕੱਲ੍ਹ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਜਿਨ੍ਹਾਂ ਦੇ ਬੱਚੇ ਨੂੰ ਗੋਲੀ ਵੱਜੀ, ਬੱਚੇ ਸਭ ਦੇ ਸਾਂਝੇ ਹੁੰਦੇ ਆ, ਸਾਨੂੰ ਵੀ ਦੁੱਖ ਹੈ, ਲੇਕਿਨ ਉਸ ਬੱਚਿਆਂ ਦਾ ਵੀ ਪਿਛੋਕੜ ਵੇਖ ਲਈਏ। ਉਸ ਬੱਚਿਆਂ ਨੇ ਪਹਿਲਾਂ ਕੀ ਕੀਤਾ ਸਾਰਾ ਕੁਝ ਉਹਨਾਂ ਦਾ ਵੇਖੀਏ। ਪਰਸੋਂ ਚੌਥ ਕਹਿ ਰਹੇ ਸੀ ਕਿ ਧਾਰੀਵਾਲ ਸਾਹਿਬ ਜਿਹੜੇ ਮੌਜੂਦਾ ਸਰਕਾਰ ਦੇ ਵਿੱਚ ਸਾਬਕਾ ਮੰਤਰੀ ਹੈ, ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਹੈ, ਕਿ ਉਹ ਉਹਨਾਂ ਦੇ ਝੂਠੇ ਪਰਚੇ ਕਟਾ ਰਹੇ ਆ। ਔਰ ਕੱਲ੍ਹ ਤੇ ਆ ਗਿਆ ਕਿ ਦਿਨੇਸ਼ ਬੱਸੀ ਉੱਥੇ ਵੀਡੀਓ ਡਿਲੀਟ ਕਰ ਰਿਹਾ। ਜੇ ਵੀਡੀਓ ਡਿਲੀਟ ਦਿਨੇਸ਼ ਬੱਸੀ ਉੱਥੇ ਵੀਡੀਓ ਡਿਲੀਟ ਕਰ ਰਿਹਾ ਤੇ ਲੈ ਕੇ ਆਨਾ ਵੀਡੀਓ, ਦਿਨੇਸ਼ ਬੱਸੀ ਉੱਥੇ ਵੀਡੀਓ ਡਿਲੀਟ ਕਰ ਰਿਹਾ ਵਾ। ਇਹ ਬੱਚਿਆਂ ਦੀ ਲੜਾਈ ਦੇ ਵਿੱਚ ਜਾਣ ਕੇ ਸਾਨੂੰ ਸਾਰਿਆਂ ਨੂੰ ਇਨਵੋਲਵ ਕੀਤਾ ਜਾ ਰਿਹਾ ਹੈ। ਦੋਨੋਂ ਬੱਚਿਆਂ ਨੂੰ ਜਾਣ ਕੇ ਇਨਵੋਲਵ ਕੀਤਾ ਗਿਆ। ਇਹ ਦੋਨਾਂ ਬੱਚਿਆਂ ਦਾ ਇਤਿਹਾਸ ਕੱਢ ਲਓ, ਨਾ ਇਹਨਾਂ ਤੇ ਕੋਈ ਪਰਚਾ, ਨਾ ਇਹਨਾਂ ਦੀ ਕਦੀ ਕੋਈ ਲੜਾਈ ਹੋਈ ਹੈ, ਕੋਈ ਇਹਨਾਂ ਦਾ ਲੈਣਾ ਦੇਣਾ ਨਹੀਂ ਗਾ। ਜੇ ਮੈਂ ਵੀਡੀਓ ਡਿਲੀਟ ਕੀਤੀ ਕੱਲ੍ਹ ਕਹਿ ਰਿਹਾ, ਇਹਨਾਂ ਕੋਲ ਉੱਥੇ ਵੀਡੀਓ ਹੋਏਗੀ ਨਾ ਕਿ ਮੈਂ ਜਿੱਥੇ ਘਰ ਗਿਆ, ਜੇ ਵੀਡੀਓ ਡਿਲੀਟ ਕਰਨ ਮੈਂ ਉਸ ਘਰ 'ਚ ਵੜਿਆ। ਇਹ ਸਾਰੀਆਂ ਚੀਜ਼ਾਂ ਵੇਖਣ। ਸਭ ਤੋਂ ਪਹਿਲਾਂ ਹੁਣ ਇਹ ਆਪਣੇ ਬੱਚੇ ਦੀ ਗੱਲ ਛੁਪਾ ਰਹੇ ਸੀ। ਮੈਂ ਹੁਣੇ ਤੁਹਾਨੂੰ ਵੀਡੀਓ ਦਿਖਾਨਾ ਕਿ ਇਹ ਸਕੂਲ ਦੇ ਸਟੂਡੈਂਟ ਨਹੀਂ ਹੈਗੇ ਕੈਂਬਰਿਜ ਸਕੂਲ ਦੇ, ਜਿਹਦੇ ਬਾਹਰ ਇਹ ਪਹਿਲਾਂ ਲੜੇ ਜਾ ਕੇ ਉੱਥੇ। ਮੈਂ ਜਦੋਂ ਮੇਰੇ ਬੱਚੇ ਦਾ ਪਰਚੇ 'ਤੇ ਨਾਮ ਆ ਗਿਆ, ਮੈਂ ਉਸ ਸਾਰਾ ਉਹਦੇ ਪਤਾ ਕੀਤਾ, ਮੈਂ ਸਕੂਲ ਦੇ ਵਿੱਚੋਂ ਵੀਡੀਓ ਕਢਾ ਕੇ ਲਿਆਇਆ। ਉਸ ਬੱਚੇ ਦੇ ਬੱਚੇ ਨੂੰ ਇਹ ਪਹਿਲਾਂ ਜਾ ਕੇ ਉਹ ਸਕੂਲ ਦੇ ਬਾਹਰ ਉਹਦੇ ਨਾਲ ਲੜਿਆ। ਇਹ ਵੀਹ ਪੱਚੀ ਲੈਪਟਾਪ ਖੋਲ੍ਹੀ ਆ, ਵੀਹ ਪੱਚੀ ਜਾਣੇ ਇਕੱਠੇ ਹੋ ਕੇ ਉਸ ਬੱਚੇ ਨੂੰ ਗਲ ਪਏ, ਉਹਦੀ ਦਸਤਾਰ ਲਾਹੀ, ਉਹਦੇ ਕੇਸਾਂ ਦੀ ਬੇਅਦਬੀ ਕੀਤੀ, ਫਿਰ ਉਹਦਾ ਸਿਰ ਪਾੜਿਆ ਔਰ ਉਹਨੂੰ ਕਿਡਨੈਪ ਕਰਨ ਲੱਗੇ ਸੀ। ਉਹਨੂੰ ਖਿੱਚ ਕੇ ਬੱਸ ਦੇ ਪਿੱਛੇ ਲਿਜਾ ਕੇ ਉਹਨੂੰ ਕੁੱਟਿਆ ਮਾਰਿਆ। ਕੀ ਇਹ ਬੱਚੇ ਇਨੋਸੈਂਟ ਸੀ? ਆਪਣੇ ਬੱਚਿਆਂ ਨੂੰ ਬਚਾਉਣ ਲਈ ਇਹ ਸਭ ਕੁਝ ਕਰ ਰਹੇ ਆ। ਹਾਂ, ਮੈਂ ਨਹੀਂ ਕਹਿੰਦਾ ਕਿ ਉਹਦੇ ਤੇ ਨਹੀਂ ਹੋਇਆ। ਜਿਹੜੀ ਜਿਹੜੀ ਗੱਡੀ ਉਹਨਾਂ ਕੋਲ ਜ਼ੀਰੋ ਜ਼ੀਰੋ ਸੱਤ ਜਿਹੜੇ ਕਹਿ ਰਹੇ ਕਿ ਸਾਡੇ, ਆਹ ਵੇਖੋ, ਆਹ ਪੱਚੀ ਜਾਣੇ ਪਹਿਲਾਂ ਇੱਧਰੋਂ ਇਕੱਠੇ ਹੋ ਕੇ ਆਏ ਸਕੂਲ ਦੇ ਬਾਹਰ।
ਆ ਵੀਹ ਪੱਚੀ ਜਾਣੇ ਅੰਦਰੋਂ ਇਕੱਠੇ ਹੋ ਕੇ ਆਏ। ਹਾਂ, ਇਹ ਹੁਣ ਇੱਧਰੋਂ ਵੀ ਬੱਚੇ ਮੁੰਡੇ ਭੱਜੇ ਆਣਗੇ। ਇਹ ਬੱਚੇ ਨੂੰ ਇਹਨਾਂ ਨੇ ਕੁੱਟਿਆ, ਇਹਦੀ ਦਸਤਾਰ ਲਾਹੀ। ਇਹ ਬੱਚਾ ਆਪਣੇ ਮਾਪੇ ਨਾਲ ਗੱਲ ਕਰ ਰਿਹਾ। ਪਹਿਲਾਂ ਇੱਕ ਦੋ ਜਾਣੇ ਭੱਜੇ ਆਏ ਔਰ ਜਿਸ ਲੜਕੇ ਦੇ ਗੋਲੀ ਵੱਜੀ, ਇਹ ਵੇਖੋ, ਇਹ ਦੋ ਬੱਚੇ ਪਹਿਲਾਂ ਭੱਜੇ ਆਏ ਉਹਨੂੰ ਘੇਰਨ ਲਈ। ਹੁਣ ਜਿਸ ਜਿਸ ਮੁੰਡੇ ਦੇ ਗੋਲੀ ਵੱਜੀ ਆ, ਉਹ ਮੁੰਡਾ ਇਹ ਭੱਜ ਕੇ ਉੱਥੇ ਜਾ ਕੇ ਇਹਨਾਂ ਨੂੰ ਕੁੱਟਣਾ ਸ਼ੁਰੂ ਹੋਏਗਾ। ਇਹ ਭੱਜਾ ਗਿਆ, ਹੁਣ ਇਹਨੇ ਜਾਂਦੇ ਉਹਨਾਂ ਨੂੰ ਕੁੱਟਣਾ ਸ਼ੁਰੂ ਕਰ ਦੇਣਾ। ਉਸ ਛੋਟੇ ਬੱਚੇ ਦੀ ਇਹਨਾਂ ਨੇ ਦਸਤਾਰ ਦੀ ਬੇਅਦਬੀ ਕੀਤੀ। ਔਰ ਇਹਨਾਂ ਕੋ ਪਹਿਲਾਂ ਤਾਂ ਇਹ ਪੁੱਛਿਆ ਜਾਵੇ ਕਿ ਇਹਨਾਂ ਕੋ ਬਾਈ ਬਾਈ ਸਾਲ ਦੇ ਬੱਚਿਆਂ ਕੋ ਹਥਿਆਰ ਕਿੱਥੋਂ ਆਏ, ਕੀ ਇਹਨਾਂ ਦੇ ਲਾਇਸੈਂਸ ਬਣੇ ਆ? ਪੁਲਿਸ ਇਹ ਜਾਂਚ ਦਾ ਵਿਸ਼ਾ ਹੈ। ਔਰ ਇਹਨਾਂ ਦੀ ਜਿਹੜੀ ਕਾਲੀ ਗੱਡੀ ਆ P B zero two E X double triple zero seven, ਉਹਦੇ ਕਾਲੇ ਸ਼ੀਸ਼ੇ ਕਰਾ ਕੇ ਘੁੰਮ ਰਹੇ ਆ। ਕੀ ਉਹ ਗੱਡੀ ਦੇ ਕਾਲੇ ਸ਼ੀਸ਼ਿਆਂ ਦੀ ਇਹਨਾਂ ਕੋਲ ਪਰਮਿਸ਼ਨ ਹੈ? ਇਹਨਾਂ ਨੂੰ ਕੋਈ ਪੁਲਿਸ ਨੇ ਪਰਮਿਸ਼ਨ ਦਿੱਤੀ ਹੈ? ਮੈਂ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਕਹਿੰਦਾ ਕਿ ਇਹਦਾ ਸੰਗਿਆਨ ਲੈਣ। ਜਿਹੜੀ ਬੱਚੇ ਦੀ ਪੱਗ ਦੀ ਬੇਅਦਬੀ ਹੋਈ ਹੈ, ਉਹਦੇ ਕੇਸਾਂ ਨੂੰ ਬੇਅਦਬੀ ਕੀਤੀ ਹੈ, ਇਹਨਾਂ ਤੇ ਦੋ ਸੌ ਪਚਾਨਵੇਂ ਦਾ ਪਰਚਾ ਕਟਾਇਆ ਜਾਵੇ। ਕੱਲ੍ਹ ਤੱਕ ਤੇ ਧਾਰੀਵਾਲ ਸਾਹਿਬ ਸੀ, ਅੱਜ ਬੱਸੀ ਆ ਗਿਆ, ਹੁਣ ਦੋ ਦਿਨ ਬਾਅਦ ਔਜਲਾ ਸਾਹਿਬ ਆ ਜਾਣਗੇ, ਫਿਰ ਤਿੰਨ ਦਿਨ ਬਾਅਦ ਕੋਈ ਹੋਰ ਲੀਡਰ ਆ ਜਾਏਗਾ। ਕੀ ਇਹ ਆਪਣੇ ਬੱਚਿਆਂ ਦੀ ਗੱਲ ਢੱਕਣ ਲਈ ਸਾਡੇ ਬੱਚਿਆਂ ਦਾ ਜਾਂ ਸਾਡਾ ਨਾਮ ਲਾ ਰਹੇ ਆ? ਮੈਂ ਤੇ ਪੁਲਿਸ ਪ੍ਰਸ਼ਾਸਨ ਕੋ ਇੱਕੋ ਹੀ ਮੰਗ ਮੰਗ ਕਰਦਾ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ ਪ੍ਰੋਪਰ। ਮੇਰਾ ਬੱਚਾ ਬੇਕਸੂਰ ਆ। ਜੇ ਮੇਰੇ ਬੱਚਾ ਇਸ ਵੀਡੀਓ ਦੀ ਫੁਟੇਜ 'ਚ ਹੋਏਗਾ, ਮੇਰੇ ਬੱਚੇ ਦਾ ਮੈਂ ਮੈਂ ਕਹੂੰਗਾ ਹਾਂ, ਮੇਰੇ ਬੱਚੇ ਨੇ ਗਲਤੀ ਕੀਤੀ ਹੈ, ਮੈਂ ਜੋ ਸਜ਼ਾ ਦੇਣੀ ਚਾਹੀਦੀ। ਜੇ ਮੇਰਾ ਬੱਚੇ ਦੀ ਉੱਥੇ ਦੀ ਲੋਕੇਸ਼ਨ ਹੋਏਗੀ, ਤਦ ਵੀ ਮੇਰਾ ਬੱਚਾ ਕਸੂਰਵਾਰ ਹੋਏਗਾ।
ਅ, ਬਸੀ ਜੀ, ਇਹ ਇਕੱਲੇ ਤੁਹਾਡੇ ਬੱਚੇ ਦੀ ਨਹੀਂ ਗੱਲ ਹੈਗੀ, ਇਹ ਪੂਰੇ ਸਮਾਜ ਦੇ ਬੱਚਿਆਂ ਦੀ ਗੱਲ ਹੈ। ਤੁਹਾਨੂੰ ਲੱਗਦਾ ਕਿ ਅਜਿਹੀ ਘਟਨਾ ਹੋ ਕੇ ਇੱਕ ਸਕੂਲੀ ਲੜਾਈ ਗਰਾਊਂਡ ਦੇ ਵਿੱਚ ਪਹੁੰਚਣੀ ਤੇ ਹਥਿਆਰ ਉੱਥੇ ਚੱਲਣੇ, ਗੋਲੀਆਂ ਚੱਲਣੀਆਂ, ਕਿਵੇਂ ਦੇਖ ਰਹੇ ਹੋ? ਇਕੱਲੇ ਤੁਹਾਡੇ ਬੱਚੇ ਦੀ ਨਹੀਂ ਗੱਲ ਕਿ ਅਸੀਂ ਬੱਚਿਆਂ ਨੂੰ ਮਾਨਸਿਕਤਾ ਕੀ ਦੇ ਰਹੇ ਹਾਂ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਗੈਂਗਸਟਰਵਾਦ ਲੈ ਕੇ ਆਓ ਜੀ?
ਬਿਲਕੁਲ, ਮੈਂ ਇਹੀ ਕਹਿ ਰਿਹਾ ਕਿ ਇਹ ਬੱਚਿਆਂ ਨੂੰ ਹੱਲਾਸ਼ੇਰੀ ਦੇ ਰਿਹਾ। ਜੇ ਉੱਥੇ ਕੋਈ ਗੱਲ ਚੱਲੀ, ਗੋਲੀ ਹੋਈ, ਜਿੰਨੇ ਨੇ ਗੋਲੀ ਚਲਾਈ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ
ਆ ਦੋ ਬੱਚੇ ਨਜਾਇਜ਼ ਉਸ ਪਰਚੇ 'ਚ ਪਾ ਦਿੱਤੇ ਜਿਹੜੇ ਪੜਨ ਵਾਲੇ ਜਾਂ ਮੇਰਾ ਬੇਟਾ ਬਾਹਰੋਂ ਪੜ੍ਹ ਕੇ ਆਇਆ। ਮੇਰਾ ਬੇਟਾ ਤੁਸੀਂ ਸਾਰੇ ਜਾਣਦੇ ਹੋ, ਤੁਹਾਨੂੰ ਸਾਰਿਆਂ ਨੂੰ ਮਿਲਦਾ। ਮੇਰੇ ਬੇਟੇ ਨੇ ਅੱਜ ਤੱਕ ਕਦੀ ਕਿਸੇ ਨਾਲ ਤੂੰ ਕਰਕੇ ਵੀ ਨਹੀਂ ਗੱਲ ਕੀਤੀ। ਉਹ ਸਿਰਫ ਮੇਰੇ ਪੋਲੀਟੀਕਲ ਦੇ ਨਾਲ ਮੇਰੀ, ਮੈਂ ਤੇ ਬਿਲਕੁਲ ਕਹਾਂਗਾ ਕਿ ਮੇ ਇਹ ਮੇਰੇ ਮੈਨੂੰ ਤੇ ਮੇਰੇ ਬੱਚੇ ਨੂੰ ਬਦਨਾਮ ਕੀਤਾ ਜਾ ਰਿਹਾ।
ਪੋਲੀਟੀਕਲ ਵੈਂਡੇਟਾ ਇਹ।
ਜੇ ਮੇਰਾ ਬੱਚਾ ਨਾ ਹੁੰਦਾ, ਜੇ ਉਹ ਦਿਨੇਸ਼ ਬੱਸੀ ਦਾ ਬੇਟਾ ਨਾ ਹੁੰਦਾ, ਤੇ ਸ਼ਾਇਦ ਉਹਦੇ ਤੇ ਪਰਚਾ ਹੀ ਨਾ ਹੁੰਦਾ।
ਸਿਰਫ ਦਿਨੇਸ਼ ਬੱਸੀ ਦੇ ਬੇਟੇ ਕਰਕੇ ਉਹਦੇ ਤੇ ਪਰਚਾ ਆਇਆ ਔਰ ਦੂਜਾ ਬੱਚਾ ਉੱਥੇ ਇਹਨਾਂ ਦੇ ਨਾਲ ਹੀ ਖੜਾ, ਉਹ ਆਪਣੀ ਜਾਨ ਬਚਾ ਕੇ ਭੱਜਾ ਕਿ ਤੂੰ ਸਾਡੇ ਨਾਲ ਲੜਿਆ ਕਿਉਂ ਨਹੀਂ, ਤੇ ਉਸ ਬੱਚੇ ਦੇ ਵੀ ਪਰਚਾ ਦਵਾਤਾ। ਲਲਕਾਰਾ, ਜੇ ਉਹ ਲਲਕਾਰੇ ਮਾਰਦਾ ਤੇ ਉਹਨਾਂ ਦਾ ਪਾਰਟ ਬਣਦਾ ਲੜਾਈ ਦਾ।
ਤੁਹਾਡਾ ਬੇਟਾ ਨਹੀਂ ਸੀਗਾ ਉਸ ਦਿਨ?
ਮੇਰਾ ਬੇਟਾ, ਇਹ ਪੂਰੀ ਤੁਸੀਂ ਵੀਡੀਓ, ਮੈਂ ਕੱਲ ਵੀ ਐਸਪੀ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕਰਕੇ ਆਇਆ ਕਿ ਤੁਸੀਂ ਮੇਰੇ ਬੱਚੇ ਦੀ ਲੋਕੇਸ਼ਨ ਦੇਖੋ, ਮੇਰੇ ਬੱਚੇ ਦਾ ਤੁਸੀਂ ਉਹਦੇ ਵਿੱਚ ਵੀਡੀਓ ਫੁਟੇਜ ਦੇਖੀ ਜਾਵੇ, ਜੇ ਉਹਦੇ ਵਿੱਚ ਇਨਵੋਲਵ ਹੋਣਗੇ ਮੇਰੇ ਬੇਟੇ, ਮੇਰੇ ਬੇਟੇ ਤੇ ਕਾਰਵਾਈ ਕੀਤੀ ਜਾਵੇ।
ਹੂੰ
ਜੇ ਮੇਰਾ ਬੇਟਾ ਇਨਵੋਲਵ ਨਹੀਂ ਤੇ ਫਿਰ ਮੇਰੇ ਬੇਟੇ ਨੂੰ ਇਸ ਪਰਚੇ ਚੋਂ ਬਾਹਰ ਕੱਢਿਆ ਜਾਵੇ। ਬਾਈ ਬਾਈ ਸਾਲ ਦੇ ਬੱਚਿਆਂ ਦੇ ਜੇ ਪਰਚੇ ਹੋਣਗੇ, ਅਸੀਂ ਸਮਾਜ 'ਚ ਕੀ ਮੈਸੇਜ ਦੇਵਾਂਗੇ? ਅਸੀਂ ਆਪ ਬੱਚਿਆਂ ਨੂੰ ਗਲਤ ਰਾਹ ਤੇ ਭੇਜਣ ਦੇ ਹਾਂ, ਅਸੀਂ ਆਪ ਬੱਚਿਆਂ ਨੂੰ ਦੱਸਣ ਦੇ ਹਾਂ ਕਿ ਤੁਸੀਂ ਘਰੋਂ ਭੱਜੋ।
ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਬੱਚਾ ਜਾਂ ਜਿਹੜੇ ਦੂਜੇ ਬੱਚੇ ਦੇ ਉੱਤੇ ਪਰਚਾ ਦਰਜ ਹੋਇਆ, ਆਉਣ ਵਾਲੀ ਹਲੇ ਉਹਨਾਂ ਦੀ ਕਈ ਸਾਲਾਂ ਦੀ ਉਮਰ ਹੈ, ਤਾਂ ਕੀ ਉਹਨਾਂ ਦੇ ਕਰੀਅਰ ਦੇ ਉੱਤੇ ਕਿੰਨਾ ਪ੍ਰਭਾਵ ਪਏਗਾ ਜੀ?
ਬਿਲਕੁਲ, ਮੈਂ ਇਹੀ ਕਹਿੰਦਾ ਕਿ ਕੀ ਉਹ ਬੱਚਿਆਂ ਤੇ ਕੀ ਬੀਤਦੀ ਹੋਗੀ, ਇਨੋਸੈਂਟ ਬੱਚੇ ਆ ਉਹ ਦੋਨੋਂ, ਉਹਨਾਂ ਬੱਚਿਆਂ ਤੇ ਕੀ ਬੀਤਦੀ ਹੋਏਗੀ ਔਰ ਉਹਨਾਂ ਦੇ ਪਰਿਵਾਰਾਂ ਤੇ ਕੀ ਬੀਤਦੀ ਹੋਏਗੀ। ਅਸੀਂ ਲੋਕ ਪੋਲੀਟੀਕਲ ਹਾਂ, ਦੂਜੇ ਪਰਿਵਾਰ ਆਮ ਪਰਿਵਾਰਾਂ ਦੇ ਬੱਚੇ, ਉਹਨਾਂ ਤੇ ਕੀ ਬੀਤਦੀ ਹੋਏਗੀ। ਮੇਰੇ ਪਰਿਵਾਰ ਤੇ, ਮੇਰੀ ਮਾਂ ਤੇ, ਮੇਰੀ ਮਿਸਿਸ ਤੇ ਜਾਂ ਮੇਰੇ ਬੱਚਿਆਂ ਤੇ ਕੀ ਬੀਤਦੀ ਹੋਏਗੀ ਕਿ ਮੇਰਾ ਇੱਕੋ ਇੱਕ ਬੇਟਾ, ਉਸ ਬੱਚੇ ਤੇ ਕੀ ਬੀਤਦੀ ਹੋਏਗੀ ਜਿਹੜਾ ਘਰੋਂ ਭੱਜਿਆ ਨਜਾਇਜ਼।
ਰਾਜ ਰਾਜਨੀਤਿਕ ਵਿਰੋਧੀ ਦੀ ਤੁਸੀਂ ਗੱਲ ਕੀਤੀ ਹੈ,
ਬੱਸੀ ਜੀ, ਬੱਸੀ ਜੀ, ਕੇਸਾਂ ਦੀ ਬੇਅਦਬੀ ਦੀ ਤੁਸੀਂ ਗੱਲ ਕੀਤੀ ਹੈ, ਕੀ ਤੱਕ ਅਕਾਲ ਤਖਤ ਤੇ ਜਾਓਗੇ?
ਹਾਂ ਬਿਲਕੁਲ, ਮੈਂ ਉਹਨਾਂ ਦੇ ਪਰਿਵਾਰ ਨੂੰ ਰਿਕੁਐਸਟ ਕਰੂੰਗਾ ਔਰ ਮੈਂ ਵੀ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੂੰਗਾ ਕਿ ਇਹ ਬੱਚੇ ਦੀ ਪਗੜੀ ਦੀ ਬੇਅਦਬੀ ਹੋਈ ਆ, ਉਹਦੇ ਕੇਸਾਂ ਦੀ ਬੇਅਦਬੀ ਹੋਈ ਆ, ਇਹਨਾਂ ਤੇ ਦੋ ਸੌ ਪਚਾਨਵੇਂ ਦਾ ਪਰਚਾ ਕਟਾਇਆ ਜਾਵੇ। ਔਰ ਮੈਂ ਇੱਕ ਗੱਲ ਹੋਰ ਕਹਿਣਾ ਕਿ ਉਹ ਬੱਚਿਆਂ ਕੋਲ ਹਥਿਆਰ ਕਿੱਥੋਂ ਆਏ? ਜਿਹੜੀ ਕਾਲੀ ਫੋਰਚੂਨਰ E X triple zero seven ਹੈ, ਉਹ ਕਾਲੇ ਸ਼ੀਸ਼ੇ ਕਰਕੇ ਘੁੰਮ ਰਹੇ, ਉਹਦੀ ਜਾਂਚ ਕੀਤੀ ਜਾਵੇ ਕਿ ਉਹ ਕਾਲੇ ਸ਼ੀਸ਼ੇ ਕਿਉਂ ਕਰਕੇ ਘੁੰਮ ਰਹੇ ਆ। ਕੀ ਉਹ ਉਸ ਗੱਡੀ ਦੇ ਵਿੱਚ ਕੋਈ ਗਲਤ ਕੰਮ ਕਰ ਰਹੇ ਆ, ਕੋਈ ਗਲਤ ਸਮਾਨ ਢੋ ਰਹੇ ਆ, ਕੋਈ ਗਲਤ ਹਥਿਆਰ ਲੈ ਕੇ ਜਾ ਰਹੇ ਆ? ਉਹ ਸਾਰੀ ਜਾਂਚ ਦਾ ਵਿਸ਼ਾ ਹੈ। ਜੇ ਉਹਨਾਂ ਕੋਲ ਪਰਮਿਸ਼ਨ ਹੈ, ਉਹਨਾਂ ਦੀ ਜਾਨ ਨੂੰ ਖਤਰਾ ਹੈ, ਉਹਨਾਂ ਦਾ ਕੁਛ ਹੈ, ਤੇ ਉਹਨਾਂ ਦੀ ਗੱਡੀ ਦੇ ਕਾਲੇ ਸ਼ੀਸ਼ੇ, ਕੀ ਉਹਨਾਂ ਨੇ ਡੀਜੀਪੀ ਸਾਹਿਬ ਕੋਲ ਦੀ ਪਰਮਿਸ਼ਨ ਲਿੱਤੀ ਹੈ ਕਿ ਜਾਂ ਉਹਨਾਂ ਨੇ ਕੁਝ ਉਹਦੀ ਆਗਿਆ ਲਿੱਤੀ, ਅਸੀਂ ਕਾਲੇ ਸ਼ੀਸ਼ੇ ਕਰ ਆ ਕੇ ਘੁੰਮ ਰਹੇ ਹਾਂ? ਸਭ ਚੀਜ਼ਾਂ ਨੂੰ ਵੇਖ ਕੇ ਮੈਂ, ਮੈਨੂੰ ਕਾਨੂੰਨ ਤੇ ਵਿਸ਼ਵਾਸ ਹੈ, ਮੈਂ ਸੀਪੀ ਸਾਹਿਬ ਤੇ ਮੈਨੂੰ ਵਿਸ਼ਵਾਸ ਹੈ ਪੂਰਾ ਕਿ ਮੈਂ ਉਹਨਾਂ ਨੂੰ ਆਪਣੇ ਬੇਟੇ ਦੀ ਤੇ ਦੂਜੇ ਬੱਚੇ ਦੀ ਅਸੀਂ ਉਹਦੀ ਇਨਕੁਆਇਰੀ ਦੇ ਰਹੇ ਹਾਂ ਔਰ ਸਾਡੇ ਬੱਚਿਆਂ ਨੂੰ ਬੇਕਸੂਰ ਕੱਢ ਕੇ ਬਾਹਰ ਕੱਢ।
ਰਾਜਨੀਤਿਕ ਵਿਰੋਧੀ ਦੀ ਤੁਸੀਂ ਗੱਲ ਕੀਤੀ ਹੈ, ਰਾਜਨੀਤਿਕ ਵਿਰੋਧੀ ਕਿਹਦੇ ਕਿਹਦੇ?
ਬੱਸੀ ਜੀ, ਛੇ ਜਾਣਿਆਂ ਤੇ ਪਰਚਾ ਦਿੱਤਾ ਇਹਦੇ ਵਿੱਚ, ਛੇ ਜਾਣਿਆਂ ਤੇ ਛੇ ਜਾਣਿਆਂ ਤੇ ਪਰਚਾ ਦਿੱਤਾ ਗਿਆ ਵਾ, ਤਿੰਨ ਅਣਪਛਾਤਿਆਂ ਦੇ ਦਿੱਤਾ ਗਿਆ ਤੇ ਤਿੰਨ ਇਹ ਜਿਹੜੇ ਹੈਗੇ ਬਾਈ ਨੇਮ ਦਿੱਤਾ ਗਿਆ।
ਦੇਖੋ,
ਤੁਹਾਡਾ ਬੇਟਾ ਉੱਥੇ ਨਹੀਂ ਸੀ, ਇਹਦੀ ਉਹਨੂੰ ਪਛਾਣ ਹੈਗੀ ਸੀ ਉਹਨਾਂ ਨੂੰ ਵੀ ਇਹ ਬੱਸੀ ਦਾ ਬੇਟਾ ਵਾ ਜਿਹੜਾ ਪਰਚਾ?
ਉਹ ਆਪ ਮੰਨ ਰਹੇ ਆ, ਆਪ ਮੰਨ ਰਹੇ ਆ, ਕੱਲ ਦੀ ਵੀਡੀਓ ਕਾਨਫਰੰਸ 'ਚ ਮੰਨ ਰਹੇ ਆ ਕਿ ਵੰਸ਼ ਉੱਥੇ ਨਹੀਂ ਸੀ, ਵੰਸ਼ ਨੇ ਬੰਦੇ ਭੇਜੇ।
ਕੌਣ ਮੰਨ ਰਿਹਾ?
ਵੰਸ਼ ਗੈਂਗਸਟਰ ਆ ਯਾਰ, ਵੰਸ਼ ਬੰਦੇ ਭੇਜ ਰਿਹਾ, ਜਾਂ ਵੰਸ਼ ਨੇ ਕੋਈ ਕੰਟਰੈਕਟ ਲਿੱਤੇ ਹੋਏ ਕਿ ਬੰਦੇ ਭੇਜਣ ਦੇ? ਵੰਸ਼ ਦਾ ਜਾਂ ਉਹ ਦੂਸਰੇ ਬੱਚਿਆਂ ਦਾ ਕਿਸੇ ਦਾ ਕੋਈ ਲੈਣਾ ਦੇਣਾ ਨਹੀਂਗਾ। ਮੈਂ ਤੇ ਇੱਕੋ ਤੁਹਾਡੇ ਤੋਂ ਅਹ, ਦੱਸਣਾ ਚਾਹੁੰਦਾ, ਕਿਉਂਕਿ ਸਾਰੇ ਕੱਲ ਚੈਨਲਾਂ ਤੇ ਜਾਂ ਮੈਨੂੰ ਸਾਰੇ ਅਖਬਾਰਾਂ 'ਚ ਅੱਜ ਆਇਆ ਕਿ ਦਿਨੇਸ਼ ਬੱਸੀ ਦਾ ਬੇਟੇ ਦੇ ਐਫ ਆਈ ਆਰ ਦਰਜ। ਮੇਰਾ ਇੱਕ ਛੋਟਾ ਬੱਚਾ, ਇਨੋਸੈਂਟ ਬੱਚਾ ਹੈ। ਜਿਸ ਬੱਚੇ ਤੇ ਬਾਈ ਸਾਲ ਦੀ ਉਮਰ 'ਚ ਐਡਾ ਵੱਡਾ ਪਰਚਾ ਹੋ ਜਾਏਗਾ, ਉਸ ਬੱਚੇ ਤੇ ਕੀ ਬੀਤਦੀ ਹੋਏਗੀ, ਉਹਦੇ ਪਰਿਵਾਰ ਤੇ ਕੀ ਬੀਤਦੀ ਹੋਏਗੀ? ਮੈਂ ਤੇ ਤੁਹਾਡੇ ਮਾਧਿਅਮ ਨਾਲ ਸਰਕਾਰ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਇਹ ਕਹਿ ਰਿਹਾ ਕਿ ਇਹ ਦੋਨੋਂ ਬੱਚਿਆਂ ਤੇ ਜਾਂਚ ਕਰਕੇ ਇਹਨਾਂ ਨੂੰ ਬਾਈ
ਅਸੀਂ ਜੀ, ਜੇ ਰਾਜਨੀਤੀ ਜਿਹੜਾ ਪਰਚਾ ਦਿੱਤਾ ਗਿਆ, ਤੁਸੀਂ ਕੀ ਮੰਨਦੇ ਹੋ ਕਿ ਜੇ ਅਸੀਂ ਇਹ ਜੇ ਨਹੀਂ ਕੁਝ ਕਰਦੇ, ਫਿਰ ਤੁਹਾਡਾ ਕੀ ਸਟੈਪ ਹੈਗਾ?
ਇਹ ਮੇਰੇ ਸਾਰੇ ਸਾਥੀ ਬੈਠੇ ਆ, ਵਿਕਾਸ ਹੋਣੀ ਬੈਠੇ, ਸਾਡੇ ਲੀਡਰ ਆਫ ਆਪੋਜੀਸ਼ਨ ਜਿਹੜੇ ਹੈਗੇ ਆ, ਇਹ ਸਾਰਾ ਜੋ ਕਹਿਣਗੇ ਮੈਂ ਇਹਨਾਂ ਦੇ ਨਾਲ।
ਤੁਹਾਨੂੰ ਕਿਹਦੇ ਤੇ ਡਾਊਟ ਹੈ? ਤੁਸੀਂ ਕਿਹਾ ਰਾਜਨੀਤਿਕ ਵਿਰੋਧੀਆਂ ਦੁਆਰਾ ਕੀਤਾ ਗਿਆ, ਤੁਹਾਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਗਿਆ?
ਦੇਖੋ, ਮੈਂ ਮੈਨੂੰ ਕੋਈ- ਮੈਨੂੰ ਕੋਈ ਡਾਊਟ ਡਾਊਟ ਕੀ ਹੈ? ਮੈਨੂੰ ਕਲੀਅਰ ਹੈ ਕਿ ਜੇ ਮੇਰੇ ਬੱਚੇ ਦਾ ਨਾਂ ਪਿਆ, ਕਿਉਂ ਪਿਆ ਜੀ? ਮੇਰਾ ਬੱਚਾ ਉੱਥੇ ਹੈ ਨਹੀਂ, ਕਿਉਂ ਪਿਆ ਮੇਰੇ ਬੱਚੇ ਦਾ ਨਾਮ ਜੀ? ਕਿਉਂਕਿ ਮੇਰੇ ਪੋਲੀਟੀਕਲ ਰੈਲੀਵੈਂਟਾਂ ਨੇ ਮੇਰਾ ਨਾਮ, ਮੇਰੇ ਬੱਚੇ ਦਾ ਨਾਮ ਪਾਇਆ ਗਿਆ, ਇਹਦੇ ਚ ਉਲਝਿਆ ਰਹੇ, ਕਿਉਂਕਿ ਇੱਕ ਸਾਲ ਰਹਿ ਗਿਆ ਇਲੈਕਸ਼ਨ ਨੂੰ ਤੇ ਮੈਨੂੰ ਉੱਧਰ ਉਲਝਾਉਣ ਨੂੰ।
ਕੁਝ ਕਹੋਗੇ ਵਿਕਾਸ?
ਦੇਖੋ, ਮੈਂ
ਉਰਲਾ।
ਇੱਕ ਮਿੰਟ, ਇੱਕ ਮਿੰਟ।